ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਦਾਸ ਬਾਬਾ Sukhpal Singh ਸਹੋਤਾ ਢਾਡੀ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਹਿੰਦੁਸਤਾਨ ਦੀਆਂ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਤਾਜ਼ਾ ਕਰਦੀਆਂ ਹੋਈਆਂ ਇਹ ਉਹਨਾਂ ਦੀ ਯਾਦ ਨੂੰ ਮਨਾ ਰਹੀਆਂ ਨੇ। ਬੜਾ ਔਖਾ ਸਮਾਂ ਸੀ ਸਾਧ ਸੰਗਤ ਜੀ, ਗੁਰੂ ਤੇ, ਗੁਰੂ ਪਰਿਵਾਰ ਤੇ, ਗੁਰੂ ਦੇ ਸਿੰਘਾਂ ਤੇ, ਗੁਰੂ ਦੇ ਬੱਚਿਆਂ ਤੇ ਬੜਾ ਔਖਾ ਸਮਾਂ ਸੀਗਾ। ਨੰਦਾਂ ਦੀ ਪੁਰੀ ਨੂੰ ਅਲਵਿਦਾ ਕਿਹਾ 6 ਪੋਹ ਤੇ 7 ਪੋਹ ਦੀ ਸਾਂਝੀ ਰਾਤ ਨੂੰ ਸਰਸਾ ਦੇ ਕੰਢੇ ਤੇ ਨਿਤਨੇਮ ਕੀਤਾ, ਪਰਿਵਾਰ ਖੇਰੂ ਖੇਰੂ ਹੋਇਆ। ਸਾਧ ਸੰਗਤ ਜੀ, ਸਰਸਾ ਠਾਠਾਂ ਮਾਰਦੀ ਤੀ, ਬੜੀ ਭਰੀ ਹੋਈ ਤੀ।